ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਰੌੜੀਆਂ ਭਰਾ ਕੋਈ ਵਿਕੀਆਂ ਤੇ
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ। ਉੱਤਮ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀਆਂ ਸੱਜਰਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ ਤੇ ਚੰਗੇ ਕੱਦ ਕਾਠ ਵਾਲੀਆਂ ਝੋਟੀਆਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਇੱਥੇ ਆ ਕੇ ਆਪਣੀਆਂ ਵੇਚ ਚਾਖ ਕੇ, ਚਵਾਈ ਕਰਕੇ, ਪਾਸ ਕਰਕੇ ਤੇ ਤਸੱਲੀ ਕਰਕੇ ਖੜੋ।
ਹੈ ਬਸ ਬਸ
ਆਹ ਸਾਰੀਆਂ ਵਿਕਣ ਵਾਲੀਆਂ ਵਾ ਤੇ ਅੰਦਰ ਉਹ ਵਾਲੀ ਮੱਝ ਦਾ ਜਿਹੜਾ ਹੁਣ ਤੋਂ ਪਹਿਲਾਂ ਹੁਣੇ ਜਿਹੜਾ ਸੌਦਾ ਹੋ ਗਿਆ ਵਾ ਤੇ ਆ ਦਏ ਵੀਰ ਜੀ ਹੋਣੀ ਪਾਸ ਕਰਨ। ਆਹ ਦੇਖ ਸਕਦੇ ਮੱਝ ਪਾਸ ਹੋਣ ਦੀ ਹੈ ਜੇ, ਕੱਲ ਦੀ ਸੂਈ ਹੈ ਵੀ। ਤੇ ਆਹ ਤੁਹਾਨੂੰ ਦਿਖਾਉਂਦੇ ਆ ਵੀ ਕਿੱਦਾਂ ਪਾਸ ਕਰਦੇ ਆ। ਮੈਂ ਦੇਖ ਸਕਦੇ ਸੌਦਾ ਜਿਹੜਾ ਹੋ ਗਿਆ, ਹੁਣ ਬਸ ਪਾਸ ਹੋਣ ਦੀ ਹੈ।
ਕਰੀਏ ਸ਼ੁਰੂ ਨਾਲ ਹੀ।
ਦੇਖ ਲਈਏ ਕਰੀ ਪਾਸ ਹੁੰਦੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਦਸ ਕਾ ਵੀਰ ਜੀ, ਵਧੀਆ ਵਧੀਆ, ਕਿਰਪਾ ਜੇ, ਤੁਸੀਂ ਦੱਸੋ ਆਪਣੇ।
ਹੋਰ ਠੀਕ ਠਾਕ ਜੀ? ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਉੱਤਮ ਸਿੰਘ ਜੇ, ਸਨ ਆਫ ਸਰਦਾਰ ਗੁਰਦੇਵ ਸਿੰਘ ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਆ,
ਫੋਨ ਨੰਬਰ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ, ਇੱਕ ਦੂਸਰਾ ਨੰਬਰ ਜੇ ਅਠਾਨਵੇਂ ਇੱਕ ਬਤਾਲੀ ਛਪੰਜਾ ਜ਼ੀਰੋ ਚੁਰੰਜਾ ਵੀਰ ਜੀ।
ਠੀਕ ਆ। ਤੇ ਹੋ ਗਈ ਵੀਰ ਜੀ ਪਾਸ ਫਿਰ?
ਹਾਂਜੀ ਹਾਂਜੀ। ਆ ਹੁਣ ਸਿੱਧਾ ਲੈ ਵੀ ਚੱਲਣ ਡਿਆ, ਸਾਈ ਇਹਨਾਂ ਦੇ ਹੱਥ 'ਚ ਆ।
ਹਾਂਜੀ, ਹੋ ਗਈ।
ਜੇ ਇਹਨਾਂ ਦੇ ਫਿੱਟ ਆ ਫਿਰ ਠੀਕ ਆ, ਨਹੀਂ ਤੇ ਸਾਈ ਇਹਨਾਂ ਦੀ ਇਹਨਾਂ ਨੂੰ ਦੇ ਦੇਣੇ ਹੈ ਕਿ ਨਹੀਂ, ਕਿਉਂਕਿ ਅਗਲਾ ਉਹਨਾਂ ਵੀ ਪੈਸੇ ਦੇਣੇ ਆ, ਹਰ ਕਿਸੇ ਵਪਾਰੀ ਭਰਾ ਜਾਂ ਕੋਈ ਪਾਸ ਕਰਨੀ ਉਹਨੇ।
ਅੱਛਾ, ਠੀਕ ਆ, ਠੀਕ ਆ। ਤੇ ਆ ਪਾਸ ਹੋ ਗਈ ਹੈ, ਇੱਕ ਤਾਜੀ ਸੂਈ ਸੀ, ਕਰਤੀਆਂ ਧਾਰਾਂ ਮਾਰ ਕੇ ਪਾਸ।
ਹਾਂਜੀ, ਕੱਲ ਹੀ ਸੂਈ ਹੈ ਇਹ ਮੂੰਹ ਡੱਡੀ
ਆਹ ਦੇਖ ਸਕਦੇ ਜੀ। ਚਲੋ ਜੀ, ਬਾਕੀ ਮੱਝਾਂ ਚਲੋ ਤੁਹਾਨੂੰ ਦਿਖਾਉਂਦੇ ਆ ਤੇ ਉਹ ਆਪਣੀਆਂ ਤੋਂ ਚਵਾਈ ਕਰਕੇ, ਵੇਚ ਚਾਖ ਕੇ, ਤਸੱਲੀ ਕਰਕੇ, ਪਾਸ ਕਰਕੇ ਖੜਨੀਆਂ ਇਸ ਤਰ੍ਹਾਂ ਹੀ। ਤੇ ਅੱਜ ਦੋ ਹੁਣ ਸੂਈਆਂ ਰਹਿ ਗਈਆਂ ਤੇ ਬਾਕੀ ਗੱਭਣਾਂ ਹੀ ਆ ਹਨਾ।
ਦੋ ਸੂਈਆਂ ਤੇ ਚਾਰ ਗੱਭਣਾਂ ਜੇ, ਛੇ।
ਤੇ ਰੇਟ ਹਰ ਵਾਰ ਦੀ ਤਰ੍ਹਾਂ ਜਾਇਜ਼ ਜੀ।
ਹਾਂਜੀ, ਰੇਟ ਅੱਜ ਮਾਲ ਵੀ ਬਹੁਤ ਟੌਪ ਦਾ ਜੇ, ਤਾਂ ਗਰੰਟੀ ਵਾਲਾ ਜੇ, ਦੁੱਧ ਵਾਲਾ ਭਰਨ ਵਾਲਾ ਜੇ, ਪਲੀਆਂ ਜਿਹੜੀਆਂ ਮੱਝਾਂ ਨੇ।
ਠੀਕ ਆ,
ਬਾਕੀ ਭਾਅ ਆਪਣੇ ਹਿਸਾਬ ਨੇ ਤੁਹਾਨੂੰ ਪਤਾ ਹੋਣਗੇ। ਤੇ ਕੱਲ ਵੀ ਮੱਝਾਂ ਗਿਆਰਾਂ ਸੀ ਤੇ ਕੋਈ ਕੱਲ ਵੇਖੀਆਂ ਵਿੱਚੋਂ ਚਾਰ ਕੇ ਤੇ ਇੱਕ ਤੁਹਾਡੇ ਹੁੰਦੇ ਹੁਣੇ ਪਾਸ ਹੋ ਗਈ ਹੈ।
ਇਹ ਤੇ ਹੁਣੇ ਵੇਖ।
ਤੇ ਬਾਕੀ ਇਸ ਟਾਈਮ ਵੀ ਛੇ ਨਗ ਜਿਹੜੇ ਵਿਕਾਊ ਹੈਗੇ ਆ, ਜਿਹੜੇ ਹਾਜ਼ਰ ਨੇ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਤਾਜ਼ੀਆਂ ਹੀ ਸੂਈਆਂ ਹਨਾ ਇਹ ਵੀ?
ਤਾਂ ਜੀ ਬਿਲਕੁਲ ਇਹਨੂੰ ਚਾਰ ਦਿਨ ਸੂਈ ਨੂੰ ਹੋਏ ਜੇ, ਪਹਿਲਾ ਸੂਆ ਝੋਟੀ ਦਾ, ਮੂੰਹੋਂ ਚਾਰ ਦੰਦ ਜੇ ਹਟ
ਅੱਛਾ, ਠੀਕ ਆ।
ਖਾਣ ਤੋਂ ਚੰਗਾ ਕਮਾਲ ਦਾ ਲੱਗਾ, ਪਲੀ ਜਿਹੜੀ ਝੋਟੀ ਆ ਵੇਖੋ।
ਚੰਗੀ ਜੰਮੀ ਪਲੀ ਆ ਜਿਹੜੀ, ਰਾਜੀ ਆ ਜਿਹੜੀ ਪੂਰੀ।
ਨਿੱਕੋ ਖੋਲੀ ਆ, ਨਿੱਕੋ ਨਿੱਕੋ ਖੋਲ
ਤੇ ਕਿੰਨੇ ਕੁ ਦੁੱਧ ਵਾਲੀ ਆ ਇਹ?
ਵੀਰ ਜੀ। ਵੇਖੋ, ਇਸ ਟਾਈਮ ਕੱਚਾ ਦੁੱਧ ਆ, ਬੌਲਾ ਲਾ ਲੇ ਕੋਈ ਭਾਵੇਂ, ਮੰਨ ਲਓ ਵੀ ਕੋਈ ਕਹਿ ਲਓ ਭਾਵੇਂ ਮੂੰਹ ਨਾਲ ਪੰਦਰਾਂ ਲੀਟਰ ਸੋਲਾਂ ਲੀਟਰ ਕਹਿ ਦਈਏ, ਪਰ ਕਰੇਗੀ ਅਜੇ ਕੋਈ ਟਾਈਮ ਦਿਨ ਲੱਗਣਗੇ।
ਹਾਂਜੀ ਹਾਂਜੀ। ਕਿੰਨਾ ਕਰੀ ਜਾਊਗੀ?
ਦੁੱਧ ਦੇ ਚੌਦਾਂ ਪੰਦਰਾਂ ਲੀਟਰ ਭਰੇਗੀ ਝੋਟੀ। ਇਸ ਟਾਈਮ ਵੀ ਨੌ ਲੀਟਰ ਲਾਗੇ ਜਿਹੜਾ ਬੌਲਾ ਹੈਗਾ ਇਸ ਥੱਲੇ, ਮੌਕੇ ਦਾ ਨੌ ਲੀਟਰ ਹੈਗਾ।
ਹੁਣ ਮੌਕੇ ਤੇ ਨੌ ਲੀਟਰ ਦੇ ਲਾਗੇ ਬੰਨੇ ਬੋਲਾ ਜਿਹੜਾ ਕਹਿੰਦੇ ਵੀ ਹੈਗਾ।
ਬਾਕੀ ਚੋਣ ਚਾਣ ਬਹੁਤ ਵਧੀਆ ਝੋਟੀ ਲੱਗੀ ਹੈ, ਭਲੀ ਜਿਹੜੀ ਵੱਡੀ ਝੋਟੀ ਆ, ਸੋਹਣੀ ਸੁਨੱਖੀ। ਕੋਈ ਵੀਰ ਇੱਥੇ ਆਏਗਾ ਪਸੰਦ ਜ਼ਰੂਰ ਆਏਗੀ।
ਬਾਕੀ ਰਾਜੀ ਆ, ਪੂਰੀ ਫਿੱਟੀ ਆ ਜਿਹੜੀ, ਜਿਸ ਤਰ੍ਹਾਂ ਕਹਿ ਦਿੰਦੇ ਆਪਾਂ ਕਿ ਆ ਪੂਰੀ ਨਿੱਗਰ ਝੋਟੀ ਆ। ਸਾਂਭੀ ਸੁੰਭੀ ਕਿਸੇ ਵੀਰ ਨੇ ਚੰਗੀ ਰੀਝ ਨਾਲ ਵਾ।
ਤੇ ਉਹ ਆਹ ਥਣ ਦੇ ਆਪਾਂ ਦੇਖ ਸਕਦੇ ਅਗਲੇ ਪਿਛਲੇ ਥਾਣ ਇੱਕੋ ਜਿਹੇ ਹੀ ਆ, ਅਜੇ ਉਨੀ ਇੱਕੀ ਭਲਾ ਵੀ ਹਵਾਨੇ ਤੇ ਹੈਗੀਆਂ।
ਥਣ ਬਹੁਤ ਕਮਾਲ ਦੇ ਆ, ਆ ਗਾੜ ਪਛਾੜ ਬਹੁਤ ਝੋਟੀ। ਹਾਂਜੀ ਹਾਂਜੀ
ਤੇ ਕਿੰਨਾ ਕੁ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਵੀਰ ਜੀ, ਝੋਟੀ ਹੈ, ਤੁਹਾਨੂੰ ਵੀ ਪਤਾ ਆ, ਜਿਹੜਾ ਵੀਰ ਵੀਡੀਓ ਕੋਈ ਵੇਖਣ ਡਿਆ ਉਹਨਾਂ ਨੂੰ ਪਤਾ ਵੀ ਝੋਟੀ ਜਿਹੜੀ ਆ ਨਸਲ ਦੀ ਬਰੀਡ ਵਾਲੀ ਆ।
ਹਾਂਜੀ
ਮੁੱਲ ਕਰਾਉਣੇ ਦਾ ਭਾਵੇਂ ਡੇਢ ਲੱਖ ਕਰਾ ਲਓ, ਇੱਕ ਚਾਲੀ ਕਰਾ ਲਓ, ਇੱਕ ਪੰਦਰਾਂ ਦੀ ਦੇ ਦਾਂਗੇ ਝੋਟੀ।
ਹਾਂਜੀ, ਦਸ ਦੀ ਦੇ ਦਈਏ।
ਦਸ ਦੀ ਵੀਰ ਜੀ ਝੋਟੀ ਵੀਹ ਦੀ ਆ, ਜੇ ਤੁਸੀਂ ਦਸ ਕਹਿ ਤਾਂ ਦਸ ਤੋਂ ਹੀ ਮਾਣ ਕਰਾਂਗੇ, ਇੱਕ ਪੰਜ ਦੀ ਦੇ ਦਾਂਗੇ ਝੋਟੀ, ਇੱਕ ਪੰਜ ਦੀ ਦੇ ਦਾਂਗੇ।
ਅੱਛਾ ਅੱਛਾ, ਪੰਜ ਦੀ ਦੇ ਦੋਗੇ,
ਬਾਕੀ ਵੀਰ ਕੋਈ ਫੋਨ ਲਾਵੇ ਮੌਕੇ ਦਾ।
ਮੌਕੇ ਤੇ ਹੋਰ ਹੋ ਜਾਊਗਾ,
ਬਾਕੀ ਝੋਟੀ ਵੱਡੀ ਆ, ਕੋਈ ਇੱਥੇ ਆਣ ਕੇ ਵੀਰ ਤਸੱਲੀ ਕਰਕੇ ਖੜੇ।
ਤਸੱਲੀ ਕਰੇ ਹਨਾ ਹੁਣ।
ਇੱਥੇ ਜਿਹੜਾ ਕੋਈ ਵੀਰ ਆਏਗਾ ਪਸੰਦ ਜ਼ਰੂਰ ਆਏਗੀ, ਕਿਉਂਕਿ ਇਹ ਗਰੰਟੀ ਵਾਲੀਆਂ ਝੋਟੀਆਂ ਨੇ।
ਠੀਕ ਹੈ ਜੀ। ਤੇ ਆ ਵੀ ਝੋਟੀ ਤਾਜ਼ੀ ਸੂਈ ਆ, ਉਹ ਬਿਲਕੁਲ ਤਾਜ਼ਾ ਹੀ ਬੱਚਾ ਇਹਦਾ ਵੀ।
ਆ ਵੀ ਦੂਜੇ ਨੰਬਰ ਤੇ ਝੋਟੀ ਤਾਜ਼ੀ ਸੂਈ ਹੈ, ਚੰਗਾ ਥਾਂ ਮਗਰ ਇਹਦੇ ਵੀ ਕੱਟੀ ਆ ਗਈ ਜੇ, ਚੰਗੀ ਬਰੀਡ ਵਾਲੀ ਹੈ।
ਤੇ
ਇੱਧਰੋਂ ਕਰਮਾਂ ਜੀ ਸੂਈ ਨੂੰ ਇਹਨੂੰ ਵੀ ਚਾਰ ਕੁ ਦਿਨ ਹੋਏ ਜੇ।
ਇਹ ਕਿੰਨੇ ਦਿਨਾਂ ਦੀ ਸੂਈ ਆ? ਤੇ ਇਹਦੇ ਕੋਲ ਬੋਲਾ
ਇਹਦੇ ਕੋਲ ਬੋਲਾ ਕੋਈ ਗਿਆਰਾਂ ਕੁ ਲੀਟਰ ਲੱਗੇ ਜੇ, ਗਿਆਰਾਂ ਹੋ ਜੇ ਬਾਰਾਂ ਹੋ ਜੇ।
ਸੂਆ ਇਹਦਾ?
ਸੂਆ ਇਹਦਾ ਵੀ ਪਹਿਲਾਂ ਹੀ ਜੇ, ਕੰਨੀਆਂ ਦੰਦ ਦੇ ਬਰਾਬਰ ਕਰਨ ਦੀ ਹੈ।
ਆ ਥਾਣ ਥਾਣੇ ਦੇ ਵੀ ਦੇਖ ਸਕਦੇ ਜੀ, ਥਾਣੇ ਦੇ ਵੀ ਚੰਗਾ ਲੱਗਾ। ਲਿਆ ਤੋਰੋ ਫਿਰ ਇਹਨੂੰ।
ਤੋਰ ਤੋਰ
ਸੂਆ ਇਹਦਾ ਵੀ ਕਹਿੰਦੇ ਵੀ ਪਹਿਲਾਂ ਹੀ ਆ।
ਅਜੇ ਦੰਦਾਂ ਜਿਹੇ ਨੇ ਝੋਟੀਆਂ ਦੋਵੇਂ ਨਾ, ਨਵੇਂ ਡੰਗਰ ਆ, ਪਲੇ ਜੁੜੇ ਆ।
ਬਾਕੀ ਪੂਰੀ ਰਾਜੀ ਝੋਟੀ ਆ ਜਿਹੜੀ ਇਹ ਵੀ। ਬਾਕੀ ਕਈ ਵਾਰੀ ਪਸ਼ੂ ਪਹਿਲੇ ਸੂਏ ਹੁੰਦਾ ਵੇਖਣ ਨੂੰ ਦੂਜੇ ਲੱਗਦਾ, ਕਈ ਵਾਰੀ ਦੂਜੇ ਹੁੰਦੀਆਂ ਵੇਖਣ ਨੂੰ ਪਹਿਲਾਂ ਲੱਗਦੀਆਂ ਵਾ।
ਹਾਂਜੀ ਹਾਂਜੀ ਪਹਿਲਾਂ ਲੱਗਦੀਆਂ। ਵੇਖੋ ਥਾਂ ਤੁਹਾਨੂੰ ਬਹੁਤ ਕਮਾਲ ਦਾ ਲੱਗਾ ਝੋਟੀ।
ਆਹ ਦੇਖ ਸਕਦੇ ਜੀ। ਬਾਕੀ ਚੰਗੀ ਰਾਜੀ ਝੋਟੀ ਆ ਜਿਹੜੀ ਇਹ ਵੀ। ਇੱਕ ਵਾਰੀ ਘੁਮਾਇਓ ਇੱਧਰ ਨੂੰ ਫਿਰ, ਇੱਥੋਂ ਘੁਮਾ ਕੇ ਬੰਦ। ਆਹ ਦੇਖ ਸਕਦੇ ਚਿਹਰਾ ਵੀ ਇਹਦਾ ਚੰਗੀ ਤਰ੍ਹਾਂ।
ਮੋੜਨੀ ਆ
ਬੰਦ ਬੰਦ।
ਚੰਗੀ ਝੋਟੀ ਥੱਲੇ ਤਿਆਰ ਹੋਣੀ ਹੈ ਝੋਟੀ, ਅਜੇ ਕੱਚੇ ਦੁੱਧ ਤੇ ਆ ਝੋਟੀ।
ਆਹ ਦੇਖ ਸਕਦੇ ਸਫਾਈ ਜਿਹਾ ਜਿਹੜੀ ਝੋਟੀ ਪੂਰੀ ਇਹ ਵੀ ਰਾਜੀ ਆ ਪੂਰੀ।
ਸਫਾਈ ਝੋਟੀ ਦੁੱਧ ਪੰਦਰਾਂ ਸੋਲਾਂ ਲੀਟਰ ਭਰ ਜੇਗੀ ਅਜੇ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਹਾਂਜੀ ਹਾਂਜੀ ਵੀ ਝੋਟੀ ਇਹ ਵੀ ਵੱਡੀ ਆ, ਪਰ ਆਪਾਂ ਜਿਹੜੇ ਹਿਸਾਬ ਨਾਲ ਮਿਲਿਆ ਡੰਗਰ ਉਸੇ ਹਿਸਾਬ ਨਾਲ ਦੇਈ ਜਾਣਾ।
ਹਾਂਜੀ
ਮੁੱਲ ਕਰਨ ਨੂੰ ਇਹਦਾ ਭਾਵੇਂ ਇੱਕ ਚਾਲੀ ਕਰਾ ਲਓ, ਵੀਹ ਕਰਾ ਲਓ, ਇਹ ਵੀ ਇੱਕ ਪੰਜ ਦੀ ਦੇ ਦਾਂਗੇ।
ਹਾਂਜੀ, ਇਹ ਪੂਰੇ ਲੱਖ ਦੀ ਦੇ ਦਈਏ।
ਪੂਰੇ ਲੱਖ ਦੀ ਦੋ ਹਜ਼ਾਰ ਛੋਟ ਕਰ ਦਾਂਗੇ ਵੀਰ ਜੀ, ਅਠਾਨਵੇਂ ਹਜ਼ਾਰ ਦੀ ਦੇ ਦਾਂਗੇ।
ਅੱਛਾ, ਅਠਾਨਵੇਂ ਹਜ਼ਾਰ ਦੀ। ਤੇ ਆਹ ਮਗਰ ਇਹਦੇ ਕੱਟੀ ਆ ਗਏ।
ਬਾਕੀ ਜੋੜਾ ਹੀ ਵੀਰ ਕੋਈ ਖੜੇਗਾ ਨਾ ਤੇ ਫਿੱਟ ਜ਼ਰੂਰ ਆਉਣਗੀਆਂ ਝੋਟੀਆਂ।
ਆ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਆਪਾਂ ਚੰਗੀ ਤਰ੍ਹਾਂ। ਇਹਦੇ ਕੋਲ
ਵੱਡੀਆਂ ਝੋਟੀਆਂ ਇੱਥੇ ਆਣ ਕੇ ਤਸੱਲੀ ਨਾਲ ਵੀਰ ਆਪਣਾ ਕੋਈ ਹਰ ਕੋਈ ਖੜੇ।
ਇਹਦੇ ਕੋਲ ਮੌਕੇ ਤੇ ਗਿਆਰਾਂ ਲੀਟਰ ਤਿਆਰ ਆ ਹਨਾ।
ਤਿਆਰ ਆ, ਅਜੇ ਕੱਚਾ ਦੁੱਧ ਆ, ਦੁੱਧ ਚੌਦਾਂ ਪੰਦਰਾਂ ਲੀਟਰ, ਕੱਟੀ ਆ ਮਗਰ ਬਿਲਕੁਲ।
ਆਹ ਦੇਖ ਸਕਦੇ ਬਿਲਕੁਲ ਕੂਲਾ ਹੀ ਬੱਚਾ ਹੈ ਜਿਹੜਾ। ਤੇ
ਜੇ ਜੋੜਾ ਕਿਸੇ ਵੀਰ ਦੇ ਫਿੱਟ ਆਏਗਾ ਦੋ ਲੱਖ ਦਾ ਜੋੜਾ ਹੀ ਦੇ ਦਾਂਗੇ, ਪੂਰੇ ਦੋ ਲੱਖ ਦਾ ਦੇ ਦਾਂਗੇ।
ਫਿਰ ਪੂਰੇ ਦੋ ਲੱਖ ਦਾ, ਲੱਖ ਲੱਖ ਦੇ ਹਿਸਾਬ ਨਾਲ ਹਨਾ।
ਹਾਂਜੀ
ਤੇ ਆ ਵੀ ਮੱਝ ਪੂਰੀ ਨਿੱਗਰ ਹੈ।
ਆ ਵੀ ਵੱਡੀ ਝੋਟੀ ਜੇ, ਦਿਨ ਅਜੇ ਪੰਜ ਸੱਤ ਖੜਦੀ ਜੇ, ਲੰਮੀ ਲੰਮੀ, ਦੂਜਾ ਸੂਆ ਵੇਖੋ ਥੱਲੇ ਚੰਗੀ ਬਣਦੀ ਹੈ ਝੋਟੀ।
ਠੀਕ ਹੈ ਜੀ, ਪੂਰੀ ਰਾਜੀ ਆ ਜਿਹੜੀ ਇਹ ਵੀ।
ਹਾਂਜੀ ਹਾਂਜੀ ਰਾਜੀ ਰਾਜੀ ਪਲੀ ਜਿਹੜੀ ਝੋਟੀ ਆ।
ਅੱਜ ਕਿੱਥੋਂ ਲੱਭ ਲੱਭ ਕੇ ਲਿਆਂਦੀਆਂ ਜੀ?
ਮੈਂ ਨਾ ਅੱਜ ਤੁਹਾਨੂੰ ਦੱਸਿਆ ਵੀ ਗਰੰਟੀ ਵਾਲੀਆਂ ਝੋਟੀਆਂ ਵੱਡੀਆਂ ਨੇ, ਰੇਟ ਛੋਟੇ ਨੇ, ਦੁੱਧ ਭਰਨ ਵਾਲੀਆਂ।
ਠੀਕ ਹੈ ਜੀ। ਅੱਜ ਸਾਰੀਆਂ ਭਾਰੇ ਪੱਲੇ ਦੀਆਂ ਝੋਟੀਆਂ ਜਿਹੜੀਆਂ।
ਆਹ ਦੇਖ ਸਕਦੇ ਜੀ, ਪੂਰੀ ਚਾਲ ਵੀ ਇਹਦੀ ਭਲਵਾਨਾਂ ਵਰਗੀ ਆ, ਆਪ ਵੀ ਝੋਟੀ ਭਲਵਾਨਾਂ ਵਰਗੀ ਆ। ਸਾਂਭੀਆਂ ਬੜੀਆਂ ਅੱਜ ਜਿਹੜੀਆਂ ਝੋਟੀਆਂ ਵੀਰ ਜੀ ਹੁਣ, ਸਾਰੀਆਂ ਰਾਜੀਆਂ ਝੋਟੀਆਂ ਵਾ ਅੱਜ, ਸਾਰੀਆਂ ਝੋਟੀਆਂ ਭਾਰੇ ਪੱਲੇ ਦੀਆਂ ਵਾ। ਨਿੱਗਰ ਆ ਪੂਰੀ। ਆ ਥਾਣੇ ਦੇ ਅਜੇ ਭਲਾ ਭਲਾ ਪੈਣ।
ਅਜੇ ਵੀਰ ਜੀ ਝੋਟੀ ਭਲਾ ਪਾਉਂਦੀ, ਝੋਟੀ ਨੇ ਖੂਨਾ ਚੀਪੇ ਤੇ ਝੋਟੀ ਆ ਬਿਲਕੁਲ, ਦੂਜਾ ਸੂਆ ਝੋਟੀ ਦਾ ਆ।
ਠੀਕ ਆ। ਤੇ ਦੁੱਧ ਤੇ ਇਹਨਾਂ ਵੀ ਚੰਗਾ ਭਰੀ ਜਾਣਾ ਵਾ।
ਵੀਰ ਜੀ ਝੋਟੀ ਵੀ ਸਾਰੇ ਵੀਡੀਓ ਵੇਖਣ ਦੇ ਸਿਆਣਿਆ, ਝੋਟੀ ਇਹਨੇ ਵੀ ਚੌਦਾਂ ਪੰਦਰਾਂ ਲੀਟਰ ਦੁੱਧ ਨਾਰਮਲ ਭਰੀ ਜਾਏਗਾ, ਪਰ ਵੱਧ ਕੱਢੇਗੀ।
ਤੇ ਮੁੱਲ ਇਹਦਾ ਫਿਰ?
ਹਾਂਜੀ, ਝੋਟੀ ਵੱਡੀ ਆ, ਮੁੱਲ ਕਰਾਉਣ ਨੂੰ ਇਹਦਾ ਵੀ ਇੱਕ ਪੰਜ ਕਰਾ ਦੋ। ਸਿਰਫ ਸਿੰਗ ਥੋੜਾ ਜਿਹਾ ਸਿਬਰਾ ਲੱਗਾ ਆ, ਬਾਕੀ ਹੋਰ ਕਿਸੇ ਗੱਲੋਂ ਖੁੰਝੀ ਨਹੀਂ ਗੀ।
ਹਾਂਜੀ ਹਾਂਜੀ,
ਇਹ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ,
ਨੱਬੇ ਦੀ ਦੇ ਦਈਏ।
ਨੱਬੇ ਦੀ ਦੋ ਹਜ਼ਾਰ ਹੋਰ ਛੱਡ ਦਾਂਗੇ, ਅਠਾਸੀ ਦੀ ਦੇ ਦਾਂਗੇ।
ਹਾਂਜੀ, ਅੱਛਾ ਅਠਾਸੀ। ਠੀਕ ਹੈ ਜੀ,
ਬਾਕੀ ਵੀਰ ਕੋਈ ਫੋਨ ਲਾਵੇ, ਝੋਟੀਆਂ ਵੱਡੀਆਂ, ਕੱਲੀ ਕੱਲੀ ਗੱਡੀ ਜਾਣ ਵਾਲੀ ਝੋਟੀ ਆ, ਛੋਟੀਆਂ ਨਹੀਂ ਹੈਗੀਆਂ।
ਠੀਕ ਹੈ ਜੀ।
ਹਾਂਜੀ ਹਾਂਜੀ, ਵੇਖੋ ਬੜੀਆਂ ਕਿੰਨੀਆਂ ਝੋਟੀਆਂ ਨੇ।
ਤੇ ਆ ਵੀ ਮੱਝ ਗੱਭਣ ਆ।
ਇਹ ਵੀ ਗੱਬਣ ਜੇ ਵੀ ਵੱਡਿਆਂ ਜੋੜਾਂ ਦੀ ਝੋਟੀ ਆ,
ਥਾਣੇ ਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ,
ਮਗਰੋਂ ਵਿਖਾਓ ਜੇ ਤਿਆਰ ਹੋਣ ਡਈ, ਇਹ ਵੀ ਦਿਨ ਹਫ਼ਤਾ ਕੋਈ ਲੈਂਦੀ ਆ।
ਹਲੇ ਤਿਆਰ ਹੋਣੀ ਆ ਜੇ।
ਵੇਖੋ ਝੋਟੀਆਂ ਸਾਰੀਆਂ ਟਾਈਮ ਨਾਲ ਹਫ਼ਤਾ ਹਫ਼ਤਾ ਲੈਂਦੀਆਂ ਨੇ।
ਠੀਕ ਹੈ ਜੀ, ਪੂਰੀ ਭਾਰੀ ਮੱਝ ਹੈਗੇ ਵੀ।
ਵੱਡਿਆਂ ਜੋੜਾਂ ਦੀ ਆ ਵੀ, ਭਾਰੀ ਮੈਂ ਆ, ਵੱਡਿਆਂ ਜੋੜਾਂ ਦੀ ਆ। ਵੇਖੋ ਖੜੀ ਹੋ
ਤੇ ਇਹ ਵੀਰ ਜੀ ਕਿੰਨਾ ਦੁੱਧ ਭਰੀ ਜਾਊਗੀ?
ਦੁੱਧ ਇਹ ਵੀ ਚੌਦਾਂ ਲੀਟਰ ਕੱਢੀ ਜਾਏਗੀ।
ਅੱਛਾ,
ਹਾਂਜੀ ਹਾਂਜੀ, ਥਾਂ ਥੋਂ ਚੰਗਾ ਲੱਗਾ,
ਚੌਦਾਂ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਆ ਵੀ ਕੱਢ ਦਊਗੀ।
ਚੌਦਾਂ ਪੰਦਰਾਂ ਕਿਲੋ ਭਰੀ ਜਾਏਗੀ ਨਾਰਮਲੀ। ਵੱਡੀ ਮੈਂ ਆ ਵੀ, ਛੋਟੀ ਨਹੀਂ ਜੇ।
ਆਹ ਦੇਖ ਸਕਦੇ ਚਿਹਰਾ ਇਹਦਾ ਵੀ। ਬਾਕੀ ਅੱਜ ਸਾਰੇ ਕੱਦ ਵਜਨ ਵਾਲੀਆਂ ਵਾ, ਭਾਰੀਆਂ ਆ ਮੱਝਾਂ, ਤਿਆਰ ਹੋਣੀਆਂ ਵਾ ਜੇ। ਆ ਥਾਣੇ ਦੇ ਦੇਖ ਸਕਦੇ ਦੂਸਰੇ ਪਾਸੇ ਤੋਂ।
ਥਾਂ ਤੋਂ ਚੰਗਾ ਲੱਗਾ ਲੋਕਾਂ ਥਾਣਿਆਂ ਦੁੱਧ ਵਾਲੀ ਝੋਟੀ ਜੇ ਵੀ ਭਾਜੀ।
ਤੇ ਇਹਦਾ ਫਿਰ ਮੁੱਲ
ਮੁੱਲ ਕਰਾਉਣ ਨੂੰ ਇਹਦਾ ਹੀ ਭਾਵੇਂ ਲੱਖ ਕਰਾ ਲਓ, ਪਚਾਨਵੇਂ ਕਰਾ ਲਓ, ਨੱਬੇ ਹਜ਼ਾਰ ਦੀ ਦੇ ਦਾਂਗੇ।
ਪਚਾਸੀ ਦੇ ਦਿਓ।
ਪਚਾਸੀ ਦੀ, ਪਚਾਸੀ ਦਾ ਵੱਡੀ ਝੋਟੀ ਆ ਵੀ।
ਹਾਂਜੀ,
ਬਾਕੀ ਇਹ ਤਿਆਰ ਹੋਣ ਡੀਆਂ ਮੱਝਾਂ ਦੁੱਧ ਵਾਲੀਆਂ ਨੇ, ਵੱਡੀਆਂ ਮੱਝਾਂ ਨੇ।
ਬਾਕੀ ਕੋਈ ਵੀਰ ਆਣ ਕੇ ਵੇਖੇ ਇੱਥੇ ਫਿਰ ਸੌਦਾ ਕਰੇ ਇੱਕ ਵਾਰ।
ਇਹਨਾਂ ਕੋਈ ਆਖੇ ਵੀ ਛੋਟੀਆਂ ਜਾਂ ਲਿੱਸਾ ਪਾਉਂਦੇ ਆ, ਕਿਸੇ ਗੱਲੋਂ ਖੁੰਝੀਆਂ ਨਹੀਂ।
ਹਾਂਜੀ ਠੀਕ ਹੈ,
ਬਾਕੀ ਵੀਰ ਕੋਈ ਫੋਨ ਲਾਵੇ, ਹੋਰ ਵੀ ਮਾਨਤਾਨ ਕਰਾਂਗੇ।
ਹੋਰ ਵੀ ਮਾਨਤਾਨ ਹੋ ਜਾਣਗੇ।
ਹਾਂਜੀ ਹਾਂਜੀ,
ਬਾਕੀ ਆ ਗਾਰਡ ਵੀ ਦੇਖ ਸਕਦੇ ਕਿੱਥੋਂ ਕਿੱਥੋਂ ਤੱਕ ਜਾਂਦੀ ਆ, ਅਜੇ ਤਿਆਰ ਹੋਣੀਆਂ ਵਾ ਇਹ ਜਿਹੜੀਆਂ ਪੂਰੀਆਂ। ਆ ਵੀ ਗੱਭਣ ਆ ਗਈ ਜੇ,
ਇਹ ਵੀ ਗੱਬਣ ਜੇ ਪੰਜਵੇਂ ਨੰਬਰ ਤੇ, ਵੱਡੀ ਮੈਂ ਜੇ ਵੀ, ਛੋਟੀ ਨਹੀਂ ਜੇ, ਦੇਣ ਇਹਨੇ ਵੀ ਹਫਤਾ ਵੀ ਲੈਣਾ।
ਇਹ ਵੀ ਪੂਰੀਆਂ ਵੱਡੀਆਂ ਮੱਝਾਂ 'ਚ ਹਨਾ।
ਵੇਖੋ ਜੇ ਦਿਨ ਤਾਂ ਇਹ ਵੀ ਲੈਂਦੀ ਹੈ, ਵੇਖੋ ਕਿੰਨੇ ਤਿਆਰ ਹੋਣ ਦੀ ਹੈ।
ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਵੇਖੋ ਵੀ ਜੀ ਇਹਨੇ ਤਿਆਰ ਹੋਣਾ ਝੋਟੀ ਨੇ,
ਕੱਦ ਤੇ ਤਾਂ ਮੇਰੇ ਹਿਸਾਬ ਨਾਲ ਤੁਹਾਡੇ ਤੋਂ ਵੀ ਉੱਚਾ ਹੋਣਾ ਜੀ।
ਕੱਦ ਦੇ ਮੇਰੇ ਤੋਂ ਵਿੱਚ ਆ ਜਿਹੜਾ, ਵੱਡਿਆਂ ਜੋੜਾਂ ਦੀ ਝੋਟੀ ਆ ਜੀ।
ਆਹ ਦੇਖ ਸਕਦੇ ਜੀ ਉਧਰੋਂ ਜੇ ਵੇਖੀਏ ਤੇ।
ਹਾਂਜੀ,
ਇਹ ਕਿੰਨਾ ਦੁੱਧ ਦੱਸਿਆ ਭਰੀ ਜਾਊਗੀ?
ਦੁੱਧ ਇਹ ਵੀ ਚੌਦਾਂ ਪੰਦਰਾਂ ਲੀਟਰ ਕੱਢੇਗੀ ਵੀਰ ਕੋਈ। ਜਿੱਦਾਂ ਹੁਣ ਵੇਖੋ ਮੌਸਮ ਤੁਹਾਨੂੰ ਪਤਾ ਸਿਆਲ ਦਾ ਆ, ਹੁਣ ਤੇ ਕੋਈ ਜਿੰਨਾ ਪਾਲੇਗਾ ਓਨਾ ਚੋਲੇਗਾ, ਹੈ ਕਿ ਨਹੀਂ?
ਹਾਂਜੀ, ਖੋਲੋ ਫਿਰ ਤੋਰ ਦਈਏ।
ਹਾਂਜੀ ਹਾਂਜੀ,
ਆ ਥਾਣੇ ਤੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਦੇ।
ਥਣ ਗਾੜ ਪਛਾੜ ਪੂਰੀ ਜੇ, ਗਾੜ ਦੇ ਵੀ ਵੇਖੋ ਉਦਾਂ ਦੇ ਪਛਾੜ ਵੀ।
ਆਹ ਦੇਖ ਸਕਦੇ ਜੀ, ਸਾਰੀਆਂ ਮੱਝਾਂ 'ਚ ਉੱਚਾ ਕਰਦੇ ਆ ਇਹਦਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਵੇਖੋ ਵੀਰ ਜੀ, ਝੋਟੀ ਵੀ ਵੱਡੀ ਆ, ਸਿਰਫ ਇਹਦੀ ਪੰਜ ਸੱਤ ਦਿਨ ਕੋਈ ਹਫਤਾ ਸਾਂਭ ਆ ਤੇ ਕੋਈ ਵੀਰ ਸਾਂਭ ਕਰ ਲੇਗਾ ਤੇ ਝੋਟੀ ਦੇ ਦਾ ਮੈਂ ਲੱਖ ਰੁਪਈਆ ਵੱਟ ਲੇ।
ਹਾਂਜੀ ਹਾਂਜੀ। ਅੱਛਾ
ਪਰ ਆਪਾਂ ਜੇ ਕੋਈ ਦਸ ਦਿਨ ਲੈਂਦੀ, ਉਸੇ ਹਿਸਾਬ ਨਾਲ ਮੁੱਲ ਇਹਦਾ ਆਪਾਂ ਲੱਖ ਨਹੀਂ ਕਰਨਾ ਨਾ, ਪਚਾਨਵੇਂ ਨੱਬੇ ਹਜ਼ਾਰ ਦੀ ਦੇ ਦਾਂਗੇ।
ਅੱਛਾ, ਨੱਬੇ ਹਜ਼ਾਰ ਦੀ, ਪਚਾਸੀ ਦੀ ਜਾਂਦੀ ਹੈ ਇਹ ਵੀ।
ਹਾਂਜੀ ਹਾਂਜੀ ਪਚਾਸੀ, ਤਿੰਨ ਹਜ਼ਾਰ ਹੋਰ ਛੱਡ ਦਾਂਗੇ, ਬਿਆਸੀ ਹਜ਼ਾਰ ਦੀ ਦੇ ਦਾਂਗੇ, ਕਿਉਂਕਿ ਵੀਰ ਕਹੇ ਸਾਂਭਣੀ ਆ, ਇਹ ਨਾ ਸਮਝੇ ਝੋਟੀ ਜੇ ਨੁਕਸ ਹੈ, ਝੋਟੀ ਵੱਡੀ ਆ, ਬਿਨਾਂ ਸਾਹਿਬ ਦਸ ਦਿਨ ਸਾਂਭ ਕੇ ਨਾ ਲੱਖ ਸਵਾ ਲੱਖ ਰੁਪਈਆ ਵੱਟ ਲੈ।
ਅੱਛਾ, ਬਿਆਸੀ ਦੀ। ਅੱਛਾ ਅੱਛਾ, ਠੀਕ ਆ।
ਹਾਂਜੀ, ਵੇਖੋ ਵੱਡੀ ਝੋਟੀ ਆ, ਇਕਿਆਸੀ ਹਜ਼ਾਰ ਦੀ ਦੇ ਦਾਂਗੇ।
ਤੇ ਅੱਜ ਫੇਰ ਆਪਣੇ ਕੋਲ ਕੋਈ ਐਚ ਐਫ ਮੱਝ ਹੈਗੀ ਜੇ?
ਐਚ ਐਫ ਕੀ, ਐਚ ਐਫ ਗਾਵਾਂਗੇ ਹੈ ਮੱਝ ਪਰ ਹੈ ਗਾਵਾਂ ਵਰਗੀ ਆ ਤੇ ਐਚ ਐਫ ਪਿਓਰ ਨੀਲੀ ਦੀ, ਮਾਨਕੀ ਅੱਖ, ਸਿੰਗ ਵੀ ਨੀਲੀ ਜਿਹਾ ਵੇਖੋ ਇੱਕ।
ਅੱਛਾ ਅੱਛਾ, ਹਾਂ ਦੇਖ ਸਕਦੇ ਐਚ ਐਫ ਮੱਝ ਆ ਗਈ ਜੀ। ਆ ਜਿਹੜੀ ਡੱਬੀ ਗਾਂ ਤੇ ਵਿਖਾਈ ਦੀ ਆ, ਡੱਬੀ ਮੱਝ ਵਿਖਾਉਣੀ ਤੁਹਾਨੂੰ ਝੋਟੀ।
ਹਾਂ, ਕਿਉਂ ਮੰਗ ਬੜੀ ਪਰ ਲੱਭਦੀ ਨਹੀਂ ਨੀਲੀ ਦੀ ਕਰੇ ਇਹ ਹੈ ਵੀ ਦੰਦਾਂ 'ਚ ਵੇਖੋ, ਠੰਡੀ ਧੀਰੀ ਜਾਏ।
ਸੂਆ ਪਹਿਲਾਂ ਹੀ
ਪਹਿਲਾ ਸੂਆ, ਦੰਦਾਂ 'ਚ ਚਾਰ ਦੰਦ ਜੇ ਝੋਟੀ ਦੀ।
ਪਹਿਲਾ ਹੀ ਸੂਆ ਆ। ਤੇ ਆਹ ਦੇਖ ਸਕਦੇ ਜੀ ਚਿਹਰਾ ਵੇ, ਇੱਕ ਤੇ ਹੁੰਦੀ ਨਾ ਨੀਲੀ ਦੀ ਝੋਟੀ, ਅੱਜ ਤੁਹਾਨੂੰ ਡੱਬੀ ਝੋਟੀ ਦਿਖਾਉਣੀ ਆ।
ਸਿੰਗ ਦਾ ਵਿਖਾਓ, ਸਿੰਗ ਵੀ ਤੇ ਅੱਖ ਹੀ ਵੇਖੋ।
ਥਣ ਵੀ ਚਾਰੇ ਗੁਲਾਬੀ ਲੱਗੇ ਇਹਦੇ, ਆਹ ਦੇਖ ਸਕਦੇ ਗੁਲਾਬੀ ਰੰਗ ਦੇ ਚਾਰੇ ਥਣ ਆ, ਕੋਈ ਗੱਲ ਨਹੀਂ ਉਹੋ ਜੀ।
ਬਾਕੀ ਵੀ ਜੀ ਠੰਡੀ ਧੀਰੀ ਆ, ਪਹਿਲਾਂ ਵੀ ਇਹ ਨਹੀਂ ਵੀ ਕੋਈ ਉੱਦਾਂ ਫਿਰ ਡਰਦੀ ਆ, ਕਿੱਥੇ ਮਰਜ਼ੀ ਚਲੇ।
ਅੱਖਾਂ ਵੀ ਬਿੱਲੀਆਂ ਦੀਆਂ ਦੋਵੇਂ ਹੀ, ਸੋਹਣੀ ਲੱਗਦੀ ਹੈ ਝੋਟੀ। ਬਾਕੀ ਸਾਰੀਆਂ ਮੱਝਾਂ 'ਚ ਵੱਖਰੀ ਵਿਖਦੀ ਆ। ਆਹ ਦੇਖ ਸਕਦੇ ਚਿਹਰਾ ਇਹਦਾ ਚੰਗੀ ਤਰ੍ਹਾਂ। ਹਲੇ ਵੀ ਦਿਨ ਇਹਨੇ ਵੀ ਪੰਜ ਸੱਤ ਲੈ ਜਾਣੇ ਆ,
ਟਾਈਮ ਦੇ ਹਫਤਾ ਲਾ ਲੇਗੀ ਝੋਟੀ ਵੀ
ਚੰਗੀ ਭਰੂਗੀ ਥੱਲੇ।
ਬਣੇਗੀ ਚੰਗੀ ਤੇ ਲੱਗਦਾ ਬਹੁਤ ਝੋਟੀ ਢਿੱਲਾਂ ਢਿੱਲਾਂ ਚੰਗੀਆਂ ਝੋਟੀ ਦਾ। ਥਣ ਬੜਾ ਗੈਪ ਤੇ ਲੱਗਾ ਜੀ, ਇੱਕੋ ਜਿਹਾ ਵੇਖੋ।
ਆਹ ਦੇਖ ਸਕਦੇ ਜੀ। ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਵੀ ਜਿਵੇਂ ਬਾਰਾਂ ਤੇਰਾਂ ਲੀਟਰ ਨਾਰਮਲ ਭਰੀ ਜਾਏਗੀ, ਬਾਕੀ ਕੋਈ ਵੀਰ ਸੇਵਾ ਕਰੇਗਾ ਤਾਂ ਵੱਧ ਵੀ ਕੱਢ ਦੇਗੀ।
ਅੱਛਾ,
ਹਾਂਜੀ, ਥਣ ਤੋਂ ਚੰਗਾ ਵੱਟਾਂ ਵਾਲਾ ਲੱਗਾ ਜੇ।
ਤੇ ਇਹਦਾ ਫਿਰ ਮੁੱਲ?
ਮੁੱਲ ਕਰਾਉਣ ਇਹਦਾ ਵੀ ਨੱਬੇ ਪਚਾਨਵੇਂ ਕਰਾ ਲਓ ਭਾਵੇਂ, ਅੱਸੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਅੱਸੀ ਹਜ਼ਾਰ ਦੀ।
ਹਾਂਜੀ, ਨਹੀਂ ਕਰ ਦਈਏ ਮਾਲ ਦੋ ਹਜ਼ਾਰ ਛੱਡ ਦਈਏ ਹੋਰ
ਚਲੋ ਬਾਕੀ ਹੋਰ ਕਰ ਦਈਏ ਮਾਨਤਾਨ, ਪਚਾਸੀ ਚੋਂ ਛੱਡ ਦਿਓ, ਕੀ ਛੱਡਦੇ ਜੇ?
ਪਚਾਸੀ ਚੋਂ ਨਹੀਂ, ਪਚੱਤਰ ਤੋਂ ਛੱਡਦੇ ਆ, ਹੈ ਤੇ ਪਚਾਸੀ ਤੁਹਾਡੇ ਮੂੰਹ ਗੱਲ ਸਹੀ ਨਿਕਲੀ ਆ, ਕਿਉਂਕਿ ਡਿਮਾਂਡ ਬੜੀ ਹੈ ਨੀਲੀ ਦੀ।
ਉਹ ਪਝੱਤਰ 'ਚ, ਪਝੱਤਰ 'ਚ, ਪਝੱਤਰ 'ਚ ਛੱਡੀ। ਹਾਂਜੀ ਹਾਂਜੀ ਹਾਂਜੀ।
ਬਾਕੀ ਪਚੱਤਰ ਚੋਂ ਇੱਕ ਹਜ਼ਾਰ ਛੱਡ ਦਾਂਗੇ, ਚੁਹੱਤਰ।
ਅੱਛਾ, ਚੁਹੱਤਰ ਦੀ ਦੇ ਦੋਗੇ।
ਬਾਕੀ ਵੀਰ ਕੋਈ ਫੋਨ ਲਾਵੇ ਹੋਰ ਵੀ ਕਰ ਦਾਂਗੇ ਮਾਨਤਾ, ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਚਲੋ ਹਾਂ, ਬਾਕੀ ਇਹ ਆ ਵੀ ਚੀਜ਼ ਦੁੱਧ ਭਾਵੇਂ ਵੱਧ ਦਵੇ ਘੱਟ ਦਵੇ, ਇਹ ਆ ਵੀ ਸਾਰੀਆਂ ਡੰਗਰਾਂ 'ਚ, ਦਸਾਂ ਡੰਗਰਾਂ 'ਚ ਸਭ ਤੋਂ ਪਹਿਲਾਂ ਨਿਗਾਹ ਇੱਥੇ ਜਾਣੀ ਆ।
ਆਪਾਂ ਝੋਟੀ ਸਪੈਸ਼ਲ ਹੀ ਜੇ ਵੇਖੋ, ਗਾਂ ਚੰਗੀ ਹੋਣੀ ਝੋਟੀ ਆਹ ਬਰੀਕ ਬਰੀਕ ਚੰਗੀ ਹੈ।
ਵੱਖਰੀ ਵਿਖਦੀ ਆ, ਡੱਬੀ ਝੋਟੀ ਆ। ਤੇ ਬਾਕੀ ਇੱਥੇ ਆਓ ਆਪਣੀ ਤਸੱਲੀ ਕਰੋ, ਵੇਚ ਚਾਖ ਕੇ ਪਾਸ ਕਰਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।